ਬਾਈ ਆ ਦੇਸੀ ਜੜੀ ਬੂਟਿਆਂ ਤੋਂ ਬਾਈ ਕਈ ਚੀਜ਼ਾਂ ਤਿਆਰ ਕਰਦਾਗਾ ਜੋ ਤੁਹਾਡੀ ਸਿਹਤ ਵਾਸਤੇ ਬਹੁਤ ਲਾਭਦਾਇਕ ਨੇ। ਆਪਾਂ ਅੰਗਰੇਜ਼ੀ ਦਵਾਈਆਂ ਖਾ ਲੈਂਦੇ ਆ, ਉਹ ਸਰੀਰ ਨੂੰ ਨੁਕਸਾਨ ਵੀ ਕਰਦੀਆਂ ਨੇ ਤੇ ਬੰਦੇ ਨੂੰ ਪਰਫੈਕਟ ਠੀਕ ਵੀ ਨਹੀਂ ਕਰਦੀਆਂ। ਅੱਜ ਮੈਂ ਕਾਹਦੇ ਵਾਸਤੇ ਆ ਗਿਆ ਬਾਈ ਆਹ?
ਟਾਈਫਾਇਡ ਵਾਸਤੇ ਹੀ ਇਹ, ਕਾਲਾ ਪੀਲੀਆ, ਟਾਈਫਾਇਡ।
ਅੱਛਾ, ਠੀਕ ਕਰ ਦੂ? ਇਹਦੇ ਵਿੱਚ ਪਾਇਆ ਕੀ ਇਹ ਜਿਹਾ?
ਮੈਂ ਕਹਿੰਦਾ ਨਜ਼ਾਰਾ ਲਿਆ ਦੋ, ਚਾਂਦੀ ਪਾਈ ਹੈ ਇਹ ਚ।
ਚਾਂਦੀ ਭਸਮ ਪਾਈ ਹੋਈ ਆ, ਚੈੱਕ ਕਰ ਲਓ ਬਈ। ਜਿਵੇਂ ਕਾਹ ਆ ਗਿਆ ਪਾਊਡਰ ਜਿਹਾ, ਕਾਹਦੇ ਵਾਸਤੇ ਬਈ?
ਇਹ ਮਰਦਾਨਾ ਕਮਜ਼ੋਰੀ ਵਾਸਤੇ ਹੈ ਇਹ।
ਕਰ ਦੂ ਜਮਾ ਸੈੱਟ ਬੰਦੇ ਨੂੰ?
ਮੈਂ ਕਹਿੰਦਾ ਨਜ਼ਾਰਾ ਲਿਆ ਦੂ।
ਜੇ ਕਈ ਵਾਰ ਸੁਸਤੀ ਵਗੈਰਾ ਆਉਂਦੀ ਆ ਨਾ, ਬੰਦੇ ਨੂੰ ਨੀਂਦ ਹੀ ਆਈ ਜਾਂਦੀ ਆ, ਨਹੀਂ ਉੱਠਿਆ ਜਾਂਦਾ। ਇੱਕ ਆਹ ਚਮਨ ਪ੍ਰਾਸ ਆ ਗਿਆ, ਇਹਦੇ ਵਿੱਚ ਆਹ ਸੋਨੇ ਵਰਗਾ ਕੀ ਹੈ?
ਹਾਂ, ਇਹ 'ਚ ਸੋਨਾ ਹੀ ਨੀਰਾ ਸੋਨਾ ਪਾਇਆ ਇਹ 'ਚ।
ਸੋਨਾ ਭਸਮ ਆ ਗਈ।
ਹਾਂ ਜੀ ਹਾਂ, ਦਿਖਾ ਦਿਓ।
ਆਹ ਚੱਕੋ ਬਈ, ਸੋਨੇ ਦੇ ਵਰਕ ਪਾਏ ਹੋਏ ਨੇ। ਇਹ ਚਮਨ ਪ੍ਰਾਸ ਆ, ਕਿਵੇਂ ਖਾਣਾ ਬਈ ਇਹ?
ਦੁੱਧ ਨਾਲ ਲੈਣਾ ਜੀ ਇਹ ਸਵੇਰ ਸ਼ਾਮ ਇੱਕ ਇੱਕ ਚਮਚਾ।
ਅੱਛਾ, ਇੱਕ ਇੱਕ ਚਮਚਾ।
ਹਾਂ ਜੀ ਹਾਂ, ਇਹ ਵੀ ਪਾਊਡਰ ਹੀ ਹੈ ਜੀ, ਉਹਦੇ ਵਾਸਤੇ ਹੀ ਹੈ, ਮਰਦਾਨਾ ਵਾਸਤੇ।
ਆਹ ਕੀ ਚੀਜ਼ ਹੈਗੀ ਬਈ? ਅੱਛਾ, ਤੇ ਹਾਂਜੀ, ਅੱਛਾ, ਤੇ ਆਹ ਰੰਗ ਗੋਰਾ ਕਰਨ ਵਾਸਤੇ ਜਿਹੜੇ ਤੁਹਾਡੇ ਦੋਸਤ ਕਾਲੇ ਨੇ, ਆਹ ਵੀਡੀਓ ਸ਼ੇਅਰ ਕਰਕੇ ਉਹਨੂੰ ਸੈਂਡ ਕਰ ਦਿਓ।
ਜਿਹਨਾਂ ਨੂੰ ਇਹ ਨਹੀਂ ਹੈ ਵਧੀਆ ਲੱਗਦਾ ਹੋਏ ਖਾ ਲੈਣਾ, ਪਾਊਡਰ ਫਾਰਮ ਚ ਹੈ ਇਹ। ਰੰਗ ਗੋਰਾ ਕਰਨ ਵਾਸਤੇ ਜੀ। ਹਾਂ ਜੀ ਹਾਂ, ਐ ਗਾਰੰਟੀ ਨਾਲ ਹੋਊਗਾ ਜੀ, ਇਹ ਅਰਕ ਨਹੀਂ ਇਹ।
ਇਹ ਕੀ ਆ? ਕਿੰਨੇ ਕੁ ਟਾਈਮ 'ਚ ਠੀਕ ਕਰ ਦੂ ਰੰਗ ਨੂੰ?
ਇਹ ਉਹ ਤਿੰਨ ਮਹੀਨੇ ਦਾ ਕੋਰਸ ਹੈ ਜੀ ਇਹ, ਇੱਕ ਮਹੀਨੇ ਤੁਹਾਨੂੰ ਅਸਰ ਦਿਖ ਜੂ।
ਹਾਂਜੀ, ਪੀਣਾ ਕਿੰਨਾ ਕੁ ਬਈ ਇਹ?
ਦਸ ਕੁ ਚਮਚੇ ਜੀ।
ਇੱਕ ਦਿਨ 'ਚ।
ਹਾਂ ਜੀ ਹਾਂ, ਅਰਕ ਨਹੀਂ ਇਹ ਚ।
ਇਹਦੇ ਵਿੱਚ ਹੈ ਕੀ ਹੈਗਾ? ਆਹ ਕੀ ਚੀਜ਼ ਹੈਗੀ ਬਈ?
ਇਹ ਬਵਾਸੀਰ ਵਾਸਤੇ ਇਹੀ ਇਹ।
ਤੇ ਬਵਾਸੀਰ ਜਿਹੜੇ ਤੁਹਾਡੇ ਦੋਸਤਾਂ ਨੂੰ ਸ਼ਿਕਾਇਤ ਹੈਗੀ ਹੈ, ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਜਰੂਰ ਸੈਂਡ ਕਰ ਦਿਓ। ਆਹ ਦੇਸੀ ਜੜੀ ਬੂਟਿਆਂ ਤੋਂ ਦਵਾਈ ਬਣੀ ਹੋਈ ਹੈਗੀ। ਆਹਾ ਬਾਈ ਫਿਰ
ਆ ਬਾਲਾਂ ਵਗੈਰਾ ਵਾਸਤੇ, ਜਿਹਨੇ ਬਾਲ ਬੋਲ ਟੁੱਟਦੇ ਨਹੀਂ ਜਾਂ ਗੰਜ ਗੁੰਜ ਪੈਂਦਾ ਉਹਨਾਂ ਵਾਸਤੇ ਇਹੀ ਇਹ।
ਜਿਨ੍ਹਾਂ ਦੇ ਗੰਜਾ ਬਈ, ਵਾਲ ਝੜੇ ਪਏ ਨੇ, ਆਹ ਤੇਲ ਬਣਾਇਆ ਸਪੈਸ਼ਲੀ ਕਈ ਜੜੀ ਬੂਟੀਆਂ ਤੋਂ। ਕਿੰਨੇ ਟਾਈਮ 'ਚ ਵਾਲ ਲਿਆ ਦੂਗਾ?
ਦੋ ਕੁ ਮਹੀਨੇ ਜੀ।
ਦੋ ਕੁ ਮਹੀਨਿਆਂ 'ਚ।
ਹਾਂ ਜੀ ਹਾਂ, ਇਹ ਝੁਰਲੀਆਂ ਹੀ ਇਹ, ਝੁਰਲੀਆਂ ਵਾਸਤੇ।
ਇਹਦੇ 'ਚ ਕੀ ਆਈਟਮਾਂ ਨੇ? ਅੱਛਾ, ਜਿਵੇਂ ਮੂੰਹ ਤੇ ਝੁੱਡੇ ਪਏ ਨੇ, ਹਾਂਜੀ ਆ ਡਾਰਕ ਸਰਕਲ ਪਏ ਨੇ, ਉਹਨਾਂ ਨੂੰ ਠੀਕ ਕਰ ਦੂਗੀ।
ਹਾਂ, ਇਹ ਰਿੰਕਲ ਵਗੈਰਾ ਪੈ ਜਾਂਦੇ ਨੇ ਜੀ ਸਿਆਣੇ ਬੰਦਿਆਂ ਦੇ ਵਾਸਤੇ ਹੀ ਇਹ। ਹਾਂ ਜੀ ਹਾਂ, ਹਾਂ ਜੀ ਹਾਂ,
ਆਹ ਦੇਖੋ ਬਈ, ਬਣਦਾ ਕਾਹਤੋਂ ਇਹ? ਜਿਵੇਂ ਜੜੀ ਬੂਟੀਆਂ ਨੇ ਦੇਸੀ, ਸਾਰੀਆਂ ਜੜੀ ਬੂਟੀਆਂ ਤੋਂ ਚੀਜ਼ਾਂ ਬਣਾਈ ਹੋਈਆਂ ਨੇ।
ਹਾਂ ਜੀ ਹਾਂ, ਆ ਸਾਰੀਆਂ ਪਈਆਂ ਨੇ ਆਪਣੇ।
ਤੇ ਇਹ ਚੀਜ਼ਾਂ ਬਾਈ ਜੇ ਕਿਸੇ ਨੇ ਮੰਗਵਾਉਣੀਆਂ ਹੋਣ, ਇੱਥੇ ਸੰਗਰੂਰ ਸ਼ਹਿਰ 'ਚ ਆਉਣੀ ਪਊ ਜਾਂ ਆਨਲਾਈਨ ਵੀ ਭੇਜ ਦੋਗੇ?
ਆਨਲਾਈਨ ਹੀ ਭੇਜ ਦੂੰਗਾ ਜੀ।
ਸੰਗਰੂਰ ਕਿਸੇ ਨੇ ਆ ਕੇ ਲਿਜਾਣੀ ਹੋ, ਲੋਕੇਸ਼ਨ ਕੀ ਆ?
ਗਊਸ਼ਾਲਾ ਰੋਡ ਤੇ ਹੀ, ਭਗਤ ਸਿੰਘ ਚੌਂਕ, ਸ਼ੁੱਧ ਯੂਨਾਨੀ ਆਯੁਰਵੈਦਿਕ ਦਵਾਖਾਨਾ।
ਕੀ ਨਾਮ ਆ ਦੁਕਾਨ ਦਾ? ਚੱਕੋ ਬਾਈ, ਕਰ ਲਓ ਐਡਰੈਸ ਨੋਟ, ਸਕਰੀਨ ਤੇ ਨੰਬਰ ਚੱਲ ਰਿਹਾ। ਕਿਸੇ ਨੇ ਵੀ ਇਹ ਚੀਜ਼ਾਂ ਮੰਗਵਾਉਣੀਆਂ ਹੋਣ ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਜਿਵੇਂ ਬਾਈ ਤੁਹਾਡਾ ਸਰੀਰ ਐ ਫਿੱਟ ਫਿੱਟ ਹੈਗਾ, ਐ ਕਿਸੇ ਨੇ ਹੋਰ ਕਰਨਾ ਹੋਵੇ ਕਰ ਦੋਗੇ?
ਹਾਂ ਜੀ ਹਾਂ, ਕਰ ਦਾਂਗੇ ਜੀ, ਦੋ ਤਿੰਨ ਮਹੀਨੇ ਚ ਹੋ ਜੂਗਾ ਨਾ ਪੂਰਾ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਯਾਰਾਂ ਦੋਸਤਾਂ ਤੱਕ, ਰਿਸ਼ਤੇਦਾਰਾਂ ਤੱਕ ਜ਼ਰੂਰ ਪਹੁੰਚਾ ਦਿਓ। ਜਿਹਨੇ ਵੀ ਇਹ ਦੇਸੀ ਦਵਾਈਆਂ ਲੈਣੀਆਂ ਨੇ ਤਾਂ ਬਾਈ ਕੋਲੇ ਸੰਗਰੂਰ ਆ ਜਾਓ। ਧੰਨਵਾਦ ਜੀ।